ਪੰਜਾਬ ਦੀਆਂ ਜੇਲ੍ਹਾਂ ਦੀ ਸਮਰੱਥਾ 25,000 ਬੰਦਾ ਰੱਖਣ ਦੀ ਆ ਤੇ ਪੰਜਾਬ ਦੀਆਂ ਜਥੇਬੰਦੀਆਂ ਲੱਖਾਂ ਕਿਸਾਨੀ ਜਿਹੜੀ ਹੈਗੀ ਆ ਜੁੜੀ ਹੋਈ ਆ।
ਜੀ।
ਤੁਹਾਡੀਆਂ ਜੇਲ੍ਹਾਂ ਸਮਰੱਥ ਨਹੀਂ ਹੈ ਕਿ ਪੰਜਾਬ ਦੀਆਂ ਲੋਕਾਂ ਨੂੰ ਕੀ ਕਦੇ ਹਵਾਵਾਂ ਨੂੰ ਕੈਦ ਕੀਤਾ ਜਾ ਸਕਿਆ? ਹਵਾਵਾਂ ਨੂੰ ਨਹੀਂ ਕੈਦ ਕੀਤਾ ਜਾ ਸਕਦਾ। ਸਾਡਾ ਕਿਰਤੀ ਕਿਸਾਨ ਯੂਨੀਅਨ ਦਾ ਇੱਕ ਵੱਡਾ ਕਾਫਲਾ ਜਿਹੜਾ ਰਾਤ ਫਤਿਹਗੜ੍ਹ ਸਾਹਿਬ ਪਹੁੰਚਿਆ, ਉੱਥੇ ਗੁਰੂ ਘਰ ਦੇ ਬਾਹਰ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਮੋਹਾਲੀ ਅੰਬ ਸਾਹਿਬ ਚੋਂ 70 ਕਿਸਾਨ ਜਿਹੜੇ ਗ੍ਰਿਫਤਾਰ ਕੀਤੇ ਗਏ। ਕਿ ਗੁਰੂ ਘਰ 'ਚ ਵੜੇ ਹੋਏ ਕਿਸਾਨ ਵੀ ਜਿਹੜਾ ਟ੍ਰੈਫਿਕ ਰੋਕ ਰਹੇ ਆ? ਕਿ ਗੁਰੂ ਘਰ 'ਚ ਗਿਆ ਕਿਸਾਨ ਵੀ ਪੰਜਾਬ ਦੇ ਵਿਕਾਸ ਦਾ ਵਿਰੋਧੀ ਹੋ ਗਿਆ? ਘਰ ਬੁਲਾ ਕੇ ਕਿਸੇ ਮੁੱਖ ਮੰਤਰੀ ਨੇ ਕਦੇ ਅਪਮਾਨ ਨਹੀਂ ਕੀਤਾ ਸੀਗਾ, ਜਿਹਨੂੰ ਕਹਿੰਦੇ ਆ ਕਿ ਭਗਵੰਤ ਮਾਨ 'ਚ ਪੰਜਾਬੀਆਂ ਵਾਲਾ ਇੱਕ ਵੀ ਗੁਣ ਨਹੀਂਗਾ। ਇਹਨੇ ਪੰਜਾਬੀਅਤ ਨੂੰ ਹੀ ਕਲੰਕਿਤ ਕਰਤਾ। ਕਰਤਾਰ ਸਿੰਘ ਸਰਾਭੇ ਨੇ ਕਿਹਾ ਸੀ ਕਿ ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਦੇ, ਇੱਥੇ ਆਏ ਕਿ ਡਿਗਰੀਆਂ ਪਾ ਜਾਣਾ, ਹੁੰਦੇ ਪਾਸ ਥੋੜੇ ਤੇ ਫੇਲ ਬਹੁਤੇ, ਵਤਨ ਵਾਸੀਓ ਦਿਲ ਨਾ ਢਾਹ ਜਾਣਾ। ਇਹ ਜੇਲ੍ਹਾਂ ਸਾਡੇ ਵਾਸਤੇ ਸਕੂਲ, ਕਾਲਜ, ਯੂਨੀਵਰਸਿਟੀਆਂ ਨੇ। ਨਾ ਅਸੀਂ ਕੋਈ ਪਹਿਲੀ ਵਾਰੀ ਜਾਣਾ ਤੇ ਨਾ ਕੋਈ ਆਖਰੀ ਵਾਰੀ ਜਾਣਾ ਹੈਗਾ। ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿ ਮੁੱਖ ਮੰਤਰੀ ਘੱਟ ਤੇ ਟ੍ਰੈਫਿਕ ਹੌਲਦਾਰ ਵੱਧ ਨਜ਼ਰ ਆਉਂਦੇ, ਜਿਨ੍ਹਾਂ ਨੂੰ ਹਮੇਸ਼ਾ ਟ੍ਰੈਫਿਕ ਦੀ ਫਿਕਰ ਆ, ਅੱਜ ਪੰਜਾਬ ਦੇ ਉਸ ਟ੍ਰੈਫਿਕ ਹੌਲਦਾਰ ਨੂੰ ਅਸੀਂ ਪੁੱਛਣਾ ਚਾਹਾਂਗੇ ਕਿ ਹੌਲਦਾਰ ਸਾਹਿਬ, ਸਾਰਾ ਟ੍ਰੈਫਿਕ ਅੱਜ ਕਿਹਨੇ ਬਲੌਕ ਕੀਤਾ? ਅੱਜ ਤੁਹਾਡੀ ਪੁਲਿਸ ਨੇ ਟ੍ਰੈਫਿਕ ਬਲੌਕ ਕੀਤਾ ਹੋਇਆ, ਅੱਜ ਕਿਤੇ ਵੀ ਕਿਸਾਨਾਂ ਨੇ ਟ੍ਰੈਫਿਕ ਨਹੀਂ ਬਲੌਕ ਕੀਤਾ। ਕੀ ਪੰਜਾਬ ਦਾ ਮੁੱਖ ਮੰਤਰੀ ਦਲਿਤਾਂ ਦੇ ਨਾਲ ਖੜਾ? ਕਿਸਾਨਾਂ ਦੇ ਤਾਂ ਉਹ ਕਹਿੰਦੇ ਨੇ ਮੈਂ ਸ਼ਰੇਆਮ ਖਿਲਾਫ ਅੱਜ ਉਹਨੇ ਕਹਿਤਾ ਨਾ, ਤੇ ਦਲਿਤਾਂ ਦੇ ਕੀ ਪੱਖ 'ਚ ਆ?
ਹੂੰ
ਤੇ ਜਿੰਨਾ ਬੇਰੁਜ਼ਗਾਰਾਂ ਦੇ ਵਾਸਤੇ ਹਰਾ ਪੈਨ ਚੱਲਣਾ ਸੀ, ਉਹਨਾਂ ਦੇ ਵਾਸਤੇ ਹਰਾ ਪੈਨ ਕਿੱਥੋਂ ਚੱਲਿਆ ਬਈ?
ਜੀ।
ਜਿਹੜੇ ਬੇਰੁਜ਼ਗਾਰ ਜਿਨ੍ਹਾਂ ਦੇ ਬਾਰੇ ਇਹ ਕਿਹਾ ਕਿ 4 ਮਹੀਨੇ ਚਿੱਟਾ ਖਤਮ ਕਰ ਦਾਂਗੇ, ਉਹ 4 ਮਹੀਨੇ ਤਾਂ ਕਈ ਵਾਰੀ ਲੰਘ ਗਏ, ਤੇ ਜਿਹੜੇ ਚਿੱਟੇ ਨਾਲ ਮਰ ਰਹੇ ਆ ਉਹਨਾਂ ਨੂੰ ਮਾਰਨ ਦੇ ਵਿੱਚ ਕੀ ਇਹਨਾਂ ਦਾ ਹੱਥ ਨਹੀਂ, ਇਹ ਰੋਕ ਨਹੀਂ ਰਹੇਗੀ? ਭਗਵੰਤ ਮਾਨ ਸਾਹਿਬ ਦੱਸਣ ਤਾਂ ਸਹੀ ਉਹ ਕਿਹੜੇ ਵਰਗ ਨਾਲ ਖੜੇ ਆ।
ਲਗਾਤਾਰ ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਪੈ ਰਹੀਆਂ ਨੇ। ਗੱਲਬਾਤ ਕਰਦੇ ਹਾਂ ਰਜਿੰਦਰਦੀਪ ਸਿੰਘ ਵਾਲਾ ਨਾਲ ਅੱਜ ਦੇ ਮਾਮਲੇ ਤੇ। ਅੱਜ ਵੱਖੋ ਵੱਖ ਜਗ੍ਹਾ ਨਾਕੇ ਲਗਾ ਕੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ। ਇੱਥੋਂ ਤੱਕ ਵੀ ਹੈ ਕਿ ਪਿੰਡਾਂ ਦੇ ਵਿੱਚੋਂ ਵੀ ਨਿਕਲਣ ਨਹੀਂ ਦਿੱਤਾ ਜਾ ਰਿਹਾ, ਪਿੰਡਾਂ ਦੇ ਵਿੱਚ ਹੀ ਰੋਕਿਆ ਜਾ ਰਿਹਾ। ਰਜਿੰਦਰ ਜੀ, ਕਿਵੇਂ ਦੇਖਦੇ ਹੋ ਅੱਜ ਭਗਵੰਤ ਮਾਨ ਸਰਕਾਰ ਦਾ ਐਕਸ਼ਨ? ਇੱਕ ਡੀਆਈਜੀ ਸਾਹਿਬ ਨੇ, ਚੀਮਾ ਸਾਹਿਬ, ਉਹਨਾਂ ਦਾ ਹੀ ਬਿਆਨ ਆਇਆ ਕਿ ਕਿਸੇ ਹਾਲਤ 'ਚ ਚੰਡੀਗੜ੍ਹ ਨਹੀਂ ਵੜਨ ਦਿਆਂਗੇ। ਅਜਿਹਾ ਕੀ ਹੋ ਗਿਆ? ਮਤਲਬ ਚੰਡੀਗੜ੍ਹ ਵੜਨ ਤੋਂ ਪਹਿਲਾਂ ਦਿੱਲੀ ਵੜਨ ਤੋਂ ਰੋਕਿਆ ਗਿਆ, ਹੁਣ ਚੰਡੀਗੜ੍ਹ ਵੜਨ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਮਦਈ ਸੀ ਕਿਸਾਨਾਂ ਦੇ। ਆਹ ਸਾਰੇ ਜਿਹੜਾ ਅੱਜ ਕੁਝ ਵਾਪਰ ਰਿਹਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਤਾਂ ਗੱਲ ਕਿ ਅਮਿਤ ਸ਼ਾਹ ਤੇ ਮੋਦੀ ਦੇ ਰਸਤੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਚੱਲ ਪਏ ਨੇ, ਇਹ ਤਾਂ ਬਿਲਕੁਲ ਸਪਸ਼ਟ ਆ।
ਜੀ।
ਪਿਛਲੀਆਂ ਜਿਹੜਾ ਬਦਲਾਅ ਨੇ, ਮਤਲਬ ਘਰੇ ਬੁਲਾਏ ਬੰਦੇ ਨੂੰ ਘਰ ਬੁਲਾ ਕੇ ਕੋਈ ਬੇਇੱਜ਼ਤ ਨਹੀਂ ਕਰਦਾ। ਇਹਨਾਂ ਨੇ ਮੀਟਿੰਗ ਬੁਲਾਈ ਆ ਕਿਸਾਨ ਆਗੂਆਂ ਨਾਲ ਤੇ ਇਹਨਾਂ ਨੇ ਬਾਅਦ ਚ ਜਿਹੜੀ ਹੈਗੀ ਬਦਤਮੀਜ਼ੀ ਕੀਤੀ ਆ। ਬਾਅਦ ਚ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਇੱਕ interview 'ਚ ਉਹ ਤੇ ਪਰਦਾ ਪਾ ਰਹੇ ਸੀ, ਪਰ ਕੱਲ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਖੁਦ ਮੀਡੀਆ ਵਾਲੇ ਸਾਹਮਣੇ ਆ ਕੇ ਜਿੰਨਾ ਕਿਸਾਨ ਆਗੂਆਂ ਨੇ ਦੱਸਿਆ, ਦੱਸਤਾ ਖੁਦ ਕਿ ਮੈਂ ਤਾਂ ਉਸ ਤੋਂ ਵੱਧ ਜਿਹੜਾ ਬਦਤਮੀਜ਼ੀ ਦੇ ਨਾਲ ਪੇਸ਼ ਉਹ ਆਇਆ ਹੈਗਾ।
ਹੂੰ
ਪਰ ਇੱਕ ਗੱਲ ਮਨਿੰਦਰ ਜੀ ਤੁਸੀਂ ਦੇਖੋ ਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਪੰਜਾਬ ਦੀ ਕਿਸਾਨ ਲਹਿਰ ਬਾਰੇ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਬਾਰੇ ਆਮ ਆਦਮੀ ਪਾਰਟੀ ਦਾ IT cell ਤੇ ਭਗਵੰਤ ਮਾਨ ਲਗਾਤਾਰ ਇੱਕ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਸੜਕਾਂ ਰੋਕਦੇ ਆ ਜੀ, ਰੇਲਾਂ ਰੋਕਦੇ ਆ। ਅੱਜ ਅਸੀਂ ਸਵਾਲ ਕਰਦੇ ਆ ਇਹਨਾਂ ਦੀ ਸਰਕਾਰ ਨੂੰ ਤੇ ਇਹਨਾਂ ਨੂੰ ਦੱਸੋ ਕਿ ਅੱਜ ਜਦੋਂ ਪੰਜਾਬ ਦੇ ਕਿਸਾਨਾਂ ਨੇ ਕਿਹਾ ਵੀ ਕਿਤੇ ਵੀ ਸੜਕ ਨਹੀਂ ਰੋਕੀ ਜਾਊਗੀ, ਪਰ ਪੰਜਾਬ ਦੀਆਂ ਸਾਰੀਆਂ ਸੜਕਾਂ ਰੁਕੀਆਂ ਹੋਈਆਂ, ਅੱਜ ਸੜਕਾਂ ਕਿਹਨੇ ਰੋਕੀਆਂ ਨੇ?
ਜੀ।
ਅੱਜ ਟ੍ਰੈਫਿਕ ਕਿਹਨੇ ਬਲੌਕ ਕੀਤਾ ਹੋਇਆ? ਅੱਜ ਪੰਜਾਬ ਦੀ ਪੁਲਿਸ ਨੇ ਟ੍ਰੈਫਿਕ ਬਲੌਕ ਕੀਤਾ ਹੋਇਆ। ਜਦੋਂ ਕਿਸਾਨਾਂ ਦਾ ਧਰਨਾ ਹੁੰਦਾ, ਕਿਸਾਨ ਕਿਸੇ ਐਂਬੂਲੈਂਸ ਨੂੰ ਨਹੀਂ ਰੋਕਦੇ, ਕਿਸੇ ਵਿਆਹ ਵਾਲੀ, ਕਿਸੇ ਬਰਾਤ ਲਈ ਗੱਡੀ ਨੂੰ ਨਹੀਂ ਰੋਕਦੇ, ਕਿਸੇ ਵਿਦਿਆਰਥੀ ਜਿਹੜਾ ਐਗਜ਼ਾਮ ਦੇਣ ਜਾ ਰਿਹਾ, ਪੜ੍ਹਨ ਜਾ ਰਹੇ, ਉਹਨਾਂ ਨੂੰ ਰੋਕਦੇ, ਕਿਸੇ ਐਮਰਜੈਂਸੀ ਕੰਮ ਵਾਲੇ ਨੂੰ ਰੋਕਦੇ ਗੇ। ਪਰ ਅੱਜ ਮਰੀਜ਼ਾਂ ਨੂੰ ਹਸਪਤਾਲ ਪਹੁੰਚਣ ਤੋਂ ਰੋਕਿਆ ਜਾ ਰਿਹਾ ਪੰਜਾਬ ਦੀ ਪੁਲਿਸ ਵੱਲੋਂ। ਅੱਜ ਲੋਕਾਂ ਨੇ ਜਿਹੜੇ ਜ਼ਰੂਰੀ ਚੰਡੀਗੜ੍ਹ ਕੰਮ ਜਾਣੇ ਆ, ਪੰਜਾਬੀਆਂ ਨੂੰ ਰੋਕਿਆ ਜਾ ਰਿਹਾ ਪੰਜਾਬ ਦੀ ਪੁਲਿਸ ਵੱਲੋਂ। ਅੱਜ ਦੱਸੋ ਟ੍ਰੈਫਿਕ ਪੰਜਾਬ 'ਚ ਕਿਹਨੇ ਬਲੌਕ ਕੀਤਾ ਹੋਇਆ? ਕਿਸਾਨਾਂ ਦਾ ਸੜਕਾਂ ਤੇ ਰੇਲਾਂ ਰੋਕਣ ਦਾ ਕੋਈ ਇਰਾਦਾ ਨਹੀਂ ਸੀ। ਅੱਜ ਪੂਰੀ ਦੀ ਪੂਰੀ ਪੰਜਾਬ ਨੂੰ ਜਾਮ ਕਰਕੇ ਰੱਖਤਾ, ਟ੍ਰੈਫਿਕ ਬਲੌਕ ਕਰਕੇ ਰੱਖਤੀ ਪੰਜਾਬ ਦੀ ਪੁਲਿਸ ਨੂੰ। ਪੰਜਾਬ ਦੀ ਪੁਲਿਸ ਨੇ ਫਿਰ ਦੱਸੇ, ਮੁੱਖ ਮੰਤਰੀ ਅੱਜ ਜਵਾਬ ਦੇਣ ਕਿ ਅੱਜ ਕਿਸਾਨਾਂ ਨੂੰ ਜਿਹੜਾ ਤੁਸੀਂ ਲਗਾਤਾਰ ਦੋਸ਼ ਦਿੰਦੇ ਰਹੇ, ਅੱਜ ਤੁਸੀਂ ਪੂਰੇ ਪੰਜਾਬ ਦੇ ਲੋਕਾਂ ਦੇ ਵਾਸਤੇ ਸਿਰਦਰਦੀ ਬਣੇ ਹੋ, ਜ਼ਰੂਰੀ ਕੰਮਾਂ ਤੋਂ ਪਹੁੰਚਣ ਤੋਂ ਜਿਹੜਾ ਉਹਨਾਂ ਤੋਂ ਰੋਕਿਆ ਜਾ ਰਿਹਾ ਹੈਗਾ। ਤਾਂ ਕੀ ਇਹਦੇ ਤੇ ਮੁੱਖ ਮੰਤਰੀ ਹੁਣ ਕੁਛ ਉਹਨਾਂ 'ਚ ਕੋਈ ਨੈਤਿਕਤਾ ਨਾਮ ਦੀ ਚੀਜ਼ ਹੈਗੀ ਆ? ਕੀ ਇਹਦੇ ਤੇ ਬੋਲਣਗੇ ਪੰਜਾਬ ਦੇ ਮੁੱਖ ਮੰਤਰੀ, ਜਿਹੜੇ ਕਿ ਮੁੱਖ ਮੰਤਰੀ ਘੱਟ ਤੇ ਟ੍ਰੈਫਿਕ ਹੌਲਦਾਰ ਵੱਧ ਨਜ਼ਰ ਆਉਂਦੇ, ਜਿਨ੍ਹਾਂ ਨੂੰ ਹਮੇਸ਼ਾ ਟ੍ਰੈਫਿਕ ਦੀ ਫਿਕਰ ਆ? ਅੱਜ ਪੰਜਾਬ ਦੇ ਉਸ ਟ੍ਰੈਫਿਕ ਹੌਲਦਾਰ ਨੂੰ ਅਸੀਂ ਪੁੱਛਣਾ ਚਾਹਾਂਗੇ ਕਿ ਹੌਲਦਾਰ ਸਾਹਿਬ, ਸਾਰਾ ਟ੍ਰੈਫਿਕ ਅੱਜ ਕਿਹਨੇ ਬਲੌਕ ਕੀਤਾ? ਅੱਜ ਤੁਹਾਡੀ ਪੁਲਿਸ ਨੇ ਟ੍ਰੈਫਿਕ ਬਲੌਕ ਕੀਤਾ ਹੋਇਆ। ਅੱਜ ਕਿਤੇ ਵੀ ਕਿਸਾਨਾਂ ਨੇ ਟ੍ਰੈਫਿਕ ਨਹੀਂ ਬਲੌਕ ਕੀਤਾ। ਕਿਸਾਨਾਂ ਦੇ ਸਿਰ ਤੁਸੀਂ ਲਗਾਤਾਰ ਜਿਹੜੀ ਹੈਗੀ ਆ ਖੇਹ ਪਾਉਣ ਦੀ ਕੋਸ਼ਿਸ਼ ਕੀਤੀ ਆ। ਅਗਲੀ ਗੱਲ ਕਿ ਜਿਹੜਾ ਇਹਨਾਂ ਨੇ ਕੱਲ 4000 ਸਨਅਤਕਾਰਾਂ ਦੀ ਵਨ ਟਾਈਮ ਸੈਟਲਮੈਂਟ ਸਕੀਮ ਉਹਨਾਂ ਦਾ ਬਿਨਾਂ ਕੋਈ ਧਰਨਾ ਲਾਇਆ ਮੰਨੀ ਆ, ਤੇ ਸਾਡੇ ਨਾਲ ਇਹ ਗੱਲ 19 ਦਸੰਬਰ 2023 ਦੀ ਭਗਵੰਤ ਮਾਨ ਸਾਹਿਬ ਨੇ ਮੰਨੀ ਹੋਈ ਆ। ਤੁਸੀਂ ਬਈ ਸਾਡੀਆਂ ਡੇਢ ਡੇਢ ਸਾਲ ਮੰਨੀਆਂ ਮੰਗਾਂ ਲਾਗੂ ਨਾ ਕਰੋ, ਸਾਡੇ ਧਰਨਿਆਂ ਮੁਜ਼ਾਹਰਿਆਂ ਤੇ ਵੀ ਆਵਾਜ਼ ਨਾ ਸੁਣੋ, ਅਸੀਂ ਵਿਕਾਸ ਵਿਰੋਧੀ ਹੋ ਗਏ। ਤੇ ਜਿਨ੍ਹਾਂ ਨੂੰ ਕਰੋੜਾਂ ਰੁਪਏ ਦੇ ਗੱਫੇ ਘਰੇ ਬੈਠਿਆਂ ਨੂੰ ਤੁਸੀਂ ਦੇ ਰਹੇ ਹੋ, ਉਹ ਪੰਜਾਬ ਦਾ ਵਿਕਾਸ ਕਰ ਰਹੇ ਹੈਗੇ ਆ। ਇਹ ਕਿੱਦਾਂ ਦਾ ਵਰਤਾਂਤ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਹੈਗਾ ਉਹ ਬਣਾ ਰਹੇ ਨੇ? ਇਹ ਅੱਜ ਸਾਰੇ ਪੰਜਾਬ ਦੇ ਲੋਕਾਂ ਨੂੰ ਸੋਚਣ ਤੇ ਉਹਨਾਂ ਦਾ ਵਿਚਾਰਨ ਦਾ ਮਾਮਲਾ ਹੈਗਾ।
ਕੀ ਲੱਗਦਾ ਵਰਤਾਂਤ, ਤੁਸੀਂ ਵਰਤਾਂਤ ਦੀ ਗੱਲ ਕੀਤੀ ਹੈ ਕਿ ਵਰਤਾਂਤ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਤੇ ਇਹ ਬਣਾਇਆ ਜਾ ਰਿਹਾ ਹੈ ਕਿ ਕਿਸਾਨਾਂ ਤੇ ਮੁੱਖ ਮੰਤਰੀ ਸਖਤ, ਮਤਲਬ ਮੁੱਖ ਮੰਤਰੀ ਦਾ ਇਹ ਰੂਪ ਬਣਾਇਆ ਜਾ ਰਿਹਾ ਦੂਜੇ ਵਰਗਾਂ ਲਈ ਕਿ ਮੈਂ ਹੁਣ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਾਂਗਾ। ਕੀ ਲੱਗਦਾ ਇਹ ਪੇਸ਼ ਕੀਤਾ ਜਾ ਰਿਹਾ ਹੈ ਕਿ ਪਾੜੋ ਤੇ ਰਾਜ ਕਰੋ ਦੀ ਨੀਤੀ, ਜਾਂ ਕਹਿ ਲਈਏ ਕਿ ਪੋਲਰਾਈਜੇਸ਼ਨ ਦੀ ਨੀਤੀ, ਕਿ ਆਹ ਦੇਖੋ ਕਿਸਾਨ ਜਿਹੜੇ ਵਿਕਾਸ ਰੋਕਦੇ ਸੀ, ਪੰਜਾਬ ਨੂੰ ਦਾ ਨੁਕਸਾਨ ਕਰਦੇ ਸੀ, ਮੈਂ ਉਹਨਾਂ ਨੂੰ ਹੁਣ ਠੋਕ ਕੇ ਰੱਖੂੰਗਾ?
ਪੰਜਾਬ ਦੇ ਮੁੱਖ ਮੰਤਰੀ ਹੈ ਕਿਹਦੇ ਨਾਲ? ਪੰਜਾਬ ਦੇ ਮੁੱਖ ਮੰਤਰੀ ਨੇ ਕਦੇ ਮਜ਼ਦੂਰ ਜਥੇਬੰਦੀਆਂ ਦੀ ਮੀਟਿੰਗ, ਮਜ਼ਦੂਰ ਜਥੇਬੰਦੀਆਂ ਨਾਲ ਅਜੇ ਤੱਕ ਮੀਟਿੰਗ ਨਹੀਂ ਕੀਤੀ ਪੰਜਾਬ ਦੇ ਮੁੱਖ ਮੰਤਰੀ ਨੇ। ਕੀ ਪੰਜਾਬ ਦੀ ਜਿਹੜੀ 35% ਦਲਿਤ ਆਬਾਦੀ ਆ, ਜਿਹੜੀਆਂ ਉਹਨਾਂ ਦੀਆਂ ਕੋਈ ਵਾਜਿਬ ਮੰਗਾਂ ਨੇ, ਕੀ ਪੰਜਾਬ ਦਾ ਮੁੱਖ ਮੰਤਰੀ ਦਲਿਤਾਂ ਦੇ ਨਾਲ ਖੜਾ?
ਜੀ ਜੀ
ਕਿਸਾਨਾਂ ਦੇ ਤਾਂ ਉਹ ਕਹਿੰਦੇ ਨਾ ਮੈਂ ਸ਼ਰੇਆਮ ਖਿਲਾਫ ਅੱਜ ਉਹਨੇ ਕਹਿਤਾ ਨਾ, ਤੇ ਦਲਿਤਾਂ ਦੇ ਕੀ ਪੱਖ 'ਚ ਆ? ਤੇ ਜਿੰਨਾ ਬੇਰੁਜ਼ਗਾਰਾਂ ਦੇ ਵਾਸਤੇ ਹਰਾ ਪੈਨ ਚੱਲਣਾ ਸੀ, ਉਹਨਾਂ ਦੇ ਵਾਸਤੇ ਹਰਾ ਪੈਨ ਕਿੱਥੋਂ ਚੱਲਿਆ ਬਈ?
ਜੀ
ਜਿਹੜੇ ਬੇਰੁਜ਼ਗਾਰ ਜਿਨ੍ਹਾਂ ਦੇ ਬਾਰੇ ਇਹ ਕਿਹਾ ਕਿ 4 ਮਹੀਨੇ ਚਿੱਟਾ ਖਤਮ ਕਰ ਦਾਂਗੇ, ਉਹ 4 ਮਹੀਨੇ ਤਾਂ ਕਈ ਵਾਰੀ ਲੰਘ ਗਏ, ਤੇ ਜਿਹੜੇ ਚਿੱਟੇ ਨਾਲ ਮਰ ਰਹੇ ਆ, ਤੇ ਭਗਵੰਤ ਮਾਨ ਚਿੱਟਾ ਜਿਨ੍ਹਾਂ ਦੇ ਬੱਚੇ ਮਰ ਰਹੇ ਹੈਗੇ ਆ, ਉਹਨਾਂ ਨੂੰ ਮਾਰਨ ਦੇ ਵਿੱਚ ਕੀ ਇਹਨਾਂ ਦਾ ਹੱਥ ਨਹੀਂ, ਇਹ ਰੋਕ ਨਹੀਂ ਰਹੇਗੇ? ਭਗਵੰਤ ਮਾਨ ਸਾਹਿਬ ਦੱਸਣ ਤਾਂ ਸਹੀ ਉਹ ਕਿਹੜੇ ਵਰਗ ਨਾਲ ਖੜੇ ਆ। ਸਿਰਫ ਤੇ ਸਿਰਫ ਕਾਰਪੋਰੇਟ ਹੀ ਵਿਕਾਸ ਕਰ ਸਕਦਾ, ਸਿਰਫ ਤੇ ਸਿਰਫ ਕਾਰਪੋਰੇਟ ਦਾ ਹੀ ਫਿਕਰ ਆ ਕਿ ਜੇ ਉਹ ਤੁਹਾਨੂੰ ਜ਼ਮੀਨਾਂ ਚਾਹੀਦੀਆਂ ਨੇ ਸੜਕਾਂ ਵਾਸਤੇ, ਲੋਕਾਂ ਦੇ ਡਾਂਗਾ ਮਾਰੋ, ਲੋਕਾਂ ਨੂੰ ਕੁੱਟੋ ਤੇ ਨਾਲੇ ਕਹੋ ਲੋਕਾਂ ਨੂੰ ਬਸ ਅਸੀਂ ਤੁਹਾਨੂੰ ਲੁੱਟ ਲਿਆ, ਪੁੱਟ ਲਿਆ ਤੁਹਾਨੂੰ, ਤੇ ਕਹੋ ਇਹ ਵਿਕਾਸ ਆ। ਨਾਲੇ ਕੁੱਟਦੇ ਆ, ਨਾਲੇ ਕਹਿੰਦੇ ਕਿ ਕਹੋ ਇਹ ਵਿਕਾਸ ਆ। ਤੇ ਜੇ ਕੋਈ ਉਸ ਕਾਰਪੋਰੇਟ ਦੇ ਵਿਕਾਸ ਦੇ ਖਿਲਾਫ ਆ ਤੇ ਆਪਣੇ ਵਿਕਾਸ ਦੀ ਗੱਲ ਕਰਦਾ, ਕਿਸਾਨ ਆਪਣੀ ਗੱਲ ਕਰਦੇ ਆ, ਮਜ਼ਦੂਰ ਆਪਣੀ ਗੱਲ ਕਰਦੇ ਆ, ਬੇਰੁਜ਼ਗਾਰ ਆਪਣੀ ਗੱਲ ਕਰਦੇ ਆ, ਤੇ ਉਹਨਾਂ ਸਾਰਿਆਂ ਨੂੰ ਪੰਜਾਬ ਵਿਰੋਧੀ, ਵਿਕਾਸ ਵਿਰੋਧੀ ਬਣਾ ਕੇ ਜਿਹੜਾ ਪੇਸ਼ ਕੀਤਾ ਜਾ ਰਿਹਾ ਹੈਗਾ, ਇਹ ਗੱਲ ਪੰਜਾਬ ਦੇ ਲੋਕਾਂ ਨੂੰ ਭਲੀ ਭਾਂਤ ਜਿਹੜੀ ਹੈਗੀ ਆ ਉਹ ਸਮਝਣੀ ਚਾਹੀਦੀ ਆ। ਮਾਫ ਕਰਨਾ, ਕਿ ਜਿਹੜਾ ਇਹ ਅੰਗਰੇਜ਼ਾਂ ਦੀ ਪਾਲਿਸੀ ਕਿ ਡਿਵਾਈਡ ਐਂਡ ਰੂਲ, ਇਹਨੇ ਕਿਸੇ ਨੂੰ ਨਹੀਂ ਬਖਸ਼ਣਾ, ਨਾ ਇਹਨਾਂ ਨੇ ਮਜ਼ਦੂਰਾਂ ਨੂੰ ਬਖਸ਼ਿਆ, ਨਾ ਬੇਰੁਜ਼ਗਾਰਾਂ ਨੂੰ ਬਖਸ਼ਿਆ ਇਹਨਾਂ ਨੇ, ਨਾ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਬਖਸ਼ਿਆ, ਨਾ ਕੱਚੇ ਮੁਲਾਜ਼ਮਾਂ ਨੂੰ ਬਖਸ਼ਿਆ। ਇਹ ਦੱਸੇ ਤਾਂ ਸਹੀ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ 3.5 ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦਾ, ਕਿ ਉਹ 3.5 ਕਰੋੜ ਲੋਕਾਂ ਦੇ ਵਿੱਚ ਮੁੱਠੀ ਭਰ ਸਰਮਾਏਦਾਰ ਤੇ ਕਾਰਪੋਰੇਟ ਘਰਾਣੇ ਹੀ ਆਉਂਦੇ, ਜਾਂ ਪੰਜਾਬ ਦਾ ਕੋਈ ਇੱਕ ਤਬਕਾ ਦੱਸ ਦਿਓ ਜਿੰਨਾਂ ਲਈ ਬਿਹਤਰੀ ਤੁਸੀਂ ਕੰਮ ਕੀਤਾ ਹੋਵੇ। ਪਰ ਕਿਉਂਕਿ ਕਿਸਾਨ ਲੜਦੇ ਆ, ਅੱਜ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ 75 ਕਰੋੜ ਇਸ ਮੁਲਕ ਦੇ ਖੇਤੀ ਖੇਤਰ 'ਚ ਲੱਗੇ ਲੋਕ ਆਪਣੇ ਖੇਤੀ ਖੇਤਰ ਨੂੰ ਕਾਰਪੋਰੇਟ ਘਰਾਣਿਆਂ ਤੋਂ ਨਾ ਬਚਾ ਸਕੇ, ਤੇ ਪਰਚੂਨ ਦੇ ਖੇਤਰ 'ਚ ਲੱਗੇ 20 ਕਰੋੜ ਲੋਕ ਪਰਚੂਨ ਦੇ ਖੇਤਰ ਨੂੰ ਕਾਰਪੋਰੇਟ ਘਰਾਣਿਆਂ ਤੋਂ ਨਹੀਂ ਬਚਾ ਸਕਣਗੇ। ਪਿੰਡ ਸ਼ਹਿਰਾਂ 'ਚ ਵੱਡੇ ਵੱਡੇ ਮਾਲ ਖੁੱਲ ਰਹੇ ਆ, ਦੁਕਾਨਦਾਰ ਉਜਾੜੇ ਜਾ ਰਹੇ ਹੈਗੇ ਆ, ਕੀ ਉਹ ਵੱਡੇ ਵੱਡੇ ਮਾਲ ਕਿਸਾਨ ਖੋਲ ਰਹੇ ਆ? ਉਹ ਜਿਹੜੇ ਦੁਕਾਨਦਾਰ ਉੱਜੜ ਰਹੇ ਆ ਕਿਸਾਨੀ ਕਰਕੇ ਉੱਜੜ ਰਹੇ ਹੈਗੇ ਆ। ਜਿਹੜੇ ਵੱਡੇ ਆਰਟੀਫਿਸ਼ੀਅਲ ਇੰਟੈਲੀਜੈਂਸ ਲੱਖਾਂ ਲੋਕਾਂ ਦਾ ਕੰਮ ਖੋਹ ਰਹੀ ਆ, ਕੀ ਕਿਸਾਨ ਜਥੇਬੰਦੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਲੈ ਕੇ ਆਈਆਂ ਨੇ? ਦੱਸੇ ਤਾਂ ਸਹੀ ਨਾ ਕਿ ਪੰਜਾਬ ਦੀ ਕਿਹੜੀ ਸਮੱਸਿਆ ਜਿਹੜੀ ਹੈਗੀ ਆ ਉਹ ਕਿਸਾਨ ਜਥੇਬੰਦੀਆਂ ਨੇ ਪੈਦਾ ਕੀਤੀ ਆ, ਤੇ ਪੰਜਾਬ ਦੀ ਕਿਹੜੀ ਸਮੱਸਿਆ ਪੰਜਾਬ ਦੇ ਮੁੱਖ ਮੰਤਰੀ ਨੇ ਹੱਲ ਕੀਤੀ ਆ, ਇਹ ਦੱਸ ਦੇਣ।
ਜੀ। ਤਾਂ ਇੱਕ ਇੱਥੇ ਹੁਣ ਹੋਰ ਵੀ ਸਵਾਲ ਹੈ, ਉਹ ਇਹ ਹੈ ਕਿ ਜਿਵੇਂ ਅੱਜ ਸੜਕਾਂ ਸੁੰਨੀਆਂ ਕੀਤੀਆਂ ਪਈਆਂ, ਲੋਕਾਂ ਨੂੰ ਨਿਕਲਣ ਦਿੱਤਾ ਜਾ ਰਿਹਾ, ਕਿ ਦਹਿਸ਼ਤ ਦਾ ਮਾਹੌਲ ਹੈ, ਕੀ ਲੱਗਦਾ ਹੈ ਆਗੂ ਗ੍ਰਿਫਤਾਰ ਹੈ, ਜੇ ਆਗੂ ਲਗਭਗ ਜੇਲ੍ਹਾਂ ਜਾ ਵੜੇ, ਇਹ ਲਹਿਰ ਕਿਤੇ ਦਬ ਤਾਂ ਨਹੀਂ ਜਾਊਗੀ?
ਉਹ ਜਿਵੇਂ ਕਰਤਾਰ ਸਿੰਘ ਸਰਾਭੇ ਨੇ ਕਿਹਾ ਸੀ ਕਿ ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਦੇ, ਇੱਥੇ ਆਏ ਕੇ ਡਿਗਰੀਆਂ ਪਾ ਜਾਣਾ, ਹੁੰਦੇ ਪਾਸ ਥੋੜੇ ਤੇ ਫੇਲ ਬਹੁਤੇ, ਵਤਨ ਵਾਸੀਓ ਦਿਲ ਨਾ ਢਾਹ ਜਾਣਾ। ਇਹ ਜੇਲ੍ਹਾਂ ਸਾਡੇ ਵਾਸਤੇ ਸਕੂਲ, ਕਾਲਜ, ਯੂਨੀਵਰਸਿਟੀਆਂ ਨੇ। ਨਾ ਅਸੀਂ ਕੋਈ ਪਹਿਲੀ ਵਾਰੀ ਜਾਣਾ ਤੇ ਨਾ ਕੋਈ ਆਖਰੀ ਵਾਰੀ ਜਾਣਾ ਹੈਗਾ। ਬਹੁਤ ਸਾਰੇ ਆਗੂ ਚਲੇ ਗਏ, ਬਹੁਤ ਸਾਰੇ ਲੋਕਾਂ ਨੂੰ ਇਹਨਾਂ ਦੀ ਜੇਲ੍ਹ ਭੇਜਣ ਦੀ ਤਿਆਰੀ ਹੈਗੀ ਹੈ, ਛਾਪੇਮਾਰੀ ਜਗ੍ਹਾ ਜਗ੍ਹਾ ਚੱਲ ਰਹੀ ਹੈਗੀ ਆ, ਠੀਕ ਆ। ਤੋ ਇਸ ਕਰਕੇ ਜੇਲ੍ਹਾਂ, ਪਰ ਇੱਕ ਗੱਲ ਇਹਨਾਂ ਨੂੰ ਅਸੀਂ ਇਹਨਾਂ ਦੇ ਕੰਨ 'ਚ ਪਾ ਦਈਏ ਕਿ ਪੰਜਾਬ ਦੀਆਂ ਜੇਲ੍ਹਾਂ ਦੀ ਸਮਰੱਥਾ 25,000 ਬੰਦਾ ਰੱਖਣ ਦੀ ਆ, ਤੇ ਪੰਜਾਬ ਦੀਆਂ ਜਥੇਬੰਦੀਆਂ ਲੱਖਾਂ ਕਿਸਾਨੀ ਜਿਹੜੀ ਹੈਗੀ ਆ ਜੁੜੀ ਹੋਈ ਆ, ਤੁਹਾਡੀਆਂ ਜੇਲ੍ਹਾਂ ਸਮਰੱਥ ਨਹੀਂ ਹੈ ਕਿ ਪੰਜਾਬ ਦੀਆਂ ਲੋਕਾਂ ਨੂੰ ਕੀ ਕਦੇ ਹਵਾਵਾਂ ਨੂੰ ਕੈਦ ਕੀਤਾ ਜਾ ਸਕਿਆ?
ਜੀ। ਜੀ।
ਹਵਾਵਾਂ ਨੂੰ ਨਹੀਂ ਕੈਦ ਕੀਤਾ ਜਾ ਸਕਦਾ। ਇਸ ਕਰਕੇ ਜਿਹੜੀ ਇਹ ਪੰਜਾਬ ਦੀ ਕਿਸਾਨ ਲਹਿਰ ਆ, ਇਹ ਕਾਰਪੋਰੇਟ ਦੇ ਖਿਲਾਫ ਵਗਦੀ ਇੱਕ ਉਹ ਹਵਾ ਕਿ ਜਿਹੜੀ ਕਾਰਪੋਰੇਟ ਲੋਕਾਂ ਨੂੰ ਉਜਾੜ ਰਿਹਾ, ਉਹਨੂੰ ਉਹ ਰੁੱਕ ਨੱਥ ਮਾਰਨਾ ਚਾਹੁੰਦੀ ਕਾਰਪੋਰੇਟ ਨੂੰ। ਔਰ ਉਸ ਤੋਂ ਅਗਲੀ ਗੱਲ, ਤੁਸੀਂ ਇਹ ਕਹਿੰਦੇ ਆ ਕਿ ਟ੍ਰੈਫਿਕ, ਕੀ ਗੁਰੂ ਘਰ 'ਚ ਬੈਠੇ ਬੰਦੇ ਵੀ ਟ੍ਰੈਫਿਕ ਰੋਕ ਰਹੇ ਆ?
ਜੀ।
ਸਾਡਾ ਕਿਰਤੀ ਕਿਸਾਨ ਯੂਨੀਅਨ ਦਾ ਇੱਕ ਵੱਡਾ ਕਾਫਲਾ ਜਿਹੜਾ ਰਾਤ ਫਤਿਹਗੜ੍ਹ ਸਾਹਿਬ ਪਹੁੰਚਿਆ, ਜਿੱਥੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉੱਥੇ ਗੁਰੂ ਘਰ ਦੇ ਬਾਹਰ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਗੁਰੂ ਘਰ ਚ ਮੋਹਾਲੀ ਅੰਬ ਸਾਹਿਬ ਚੋਂ 70 ਕਿਸਾਨ ਜਿਹੜੇ ਗ੍ਰਿਫਤਾਰ ਕੀਤੇ ਗਏ। ਕਿ ਗੁਰੂ ਘਰ 'ਚ ਵੜੇ ਹੋਏ ਕਿਸਾਨ ਵੀ ਜਿਹੜਾ ਟ੍ਰੈਫਿਕ ਰੋਕ ਰਹੇ ਆ? ਕਿ ਗੁਰੂ ਘਰ ਕੇ ਗਿਆ ਕਿਸਾਨ ਵੀ ਪੰਜਾਬ ਦੇ ਵਿਕਾਸ ਦਾ ਵਿਰੋਧੀ ਹੋ ਗਿਆ? ਪਿੰਡਾਂ ਦੇ ਵਿੱਚ ਵੜ ਕੇ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਪੁਲਿਸ ਰੋਕ ਰਹੀ ਆ। ਕੀ ਮੇਰਾ ਟਰੈਕਟਰ ਟਰਾਲੀ ਜੇ ਮੈਂ ਘਰ ਤੋਂ ਬਾਹਰ ਕੱਢ ਰਿਹਾ, ਮੈਂ ਟਰੈਕਟਰ ਟਰਾਲੀ ਘਰ ਤੋਂ ਬਾਹਰ ਕੱਢਣ ਤੇ ਵੀ ਮੇਰੇ ਤੇ ਪਾਬੰਦੀ ਆ। ਕੀ ਇਸ ਤਰ੍ਹਾਂ ਹੀ ਪੰਜਾਬ ਦਾ ਵਿਕਾਸ ਰੁਕ ਜਾਂਦਾ? ਮਤਲਬ ਅੱਜ ਹਰ ਤਰ੍ਹਾਂ ਦੀ ਜਿਹਨੂੰ ਕਹਿੰਦੇ ਆ ਬੇਸ਼ਰਮੀ ਦੀ, ਅਨੈਤਿਕਤਾ ਦੀ ਬਿਲਕੁਲ ਹੱਦਾਂ ਪੰਜਾਬ ਦੀ ਸਰਕਾਰ ਨੇ ਪਾਰ ਕੀਤੀਆਂ ਨੇ। ਤੇ ਜਿਹੜਾ ਸਾਡਾ ਬੋਲਣ ਦਾ, ਇਕੱਠੇ ਹੋਣ ਦਾ ਅਧਿਕਾਰ ਆ, ਜਿਹਦੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਇਹ ਧਰਨਿਆਂ 'ਚ ਬੋਲਦੇ ਰਹੇ ਆ, ਕਿ ਅੱਜ ਸਾਡਾ ਉਹ ਸੰਵਿਧਾਨਕ ਅਧਿਕਾਰ ਕਿੱਧਰ ਗਿਆ? ਕਿ ਜਿਹੜਾ ਇੱਕ ਮੋਦੀ ਇੱਕ ਫਾਸ਼ੀਵਾਦੀ ਰਸਤੇ ਚੜਿਆ ਹੋਇਆ, ਕੀ ਉਸੇ ਰਸ ਦਾ ਭਗਵੰਤ ਮਾਨ ਸਵਾਰ ਹੋ ਗਿਆ? ਇਹ ਕਹਿ ਦੇ ਜਿਸ ਤਰ੍ਹਾਂ ਨੇ ਸ਼ਰੇਆਮ ਬੱਲੇ ਕਿਹਾ ਕਿ ਮੈਂ ਧਮਕਾਇਆ ਕਿਸਾਨਾਂ ਨੂੰ, ਮੈਂ ਕਿਹਾ ਜੋ ਕਰਨਾ ਕਰ ਲੋ।
ਜੀ।
ਇਸ ਤਰ੍ਹਾਂ ਦੀਆਂ ਧਮਕੀਆਂ ਵਕਤੀ ਤੌਰ ਤੇ ਹੋ ਸਕਦਾ ਹੁੰਦਾ ਕਿ ਪੁਲਿਸ ਦਾ ਦਾਬਾ ਚੜ ਜੇ, ਵਕਤੀ ਤੌਰ ਤੇ ਹੋ ਸਕਦਾ ਹੁੰਦਾ ਕਿ ਤੁਸੀਂ ਕਿਸੇ ਇੱਕ ਪ੍ਰੋਗਰਾਮ ਨੂੰ ਜਿਹੜਾ ਉਹ ਚ ਵਾਧਾ ਪਾ ਦਿਓ, ਪਰ ਲਹਿਰਾਂ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਉਹ ਦਬਦੀਆਂ ਨਹੀਂ ਹੈਗੀਆਂ ਤੇ ਨਾ ਹੀ ਇਹਨਾਂ ਦੀ ਸਰਕਾਰ ਨੇ ਦਬਾ ਸਕਣਾ। ਇਹ ਇਹਨਾਂ ਨੂੰ ਭੁਲੇਖਾ ਜਿਹੜਾ ਹੈਗਾ ਕੱਢ ਕੇ ਆ ਉਹ ਚੱਲਣਾ ਚਾਹੀਦਾ। ਅੱਜ ਪੰਜਾਬ ਦੇ ਹਰ ਘਰ ਨੂੰ ਪੀਣ ਵਾਲਾ ਪਾਣੀ ਚਾਹੀਦਾ, ਹਰ ਖੇਤ ਨੂੰ ਜਿਹੜਾ ਹੈਗਾ ਨਹਿਰੀ ਪਾਣੀ ਚਾਹੀਦਾ। ਅੱਜ ਪੰਜਾਬ 'ਚ ਖੇਤੀ ਮਾਡਲ ਇਦਾਂ ਦਾ ਚਾਹੀਦਾ, ਖੇਤੀ ਨੀਤੀ ਇਦਾਂ ਦੀ ਚਾਹੀਦੀ ਆ ਜਿਹੜੀ ਪੰਜਾਬ ਦਾ ਹਵਾ, ਪਾਣੀ, ਮਿੱਟੀ ਬਚਾ ਸਕੇ। ਪੰਜਾਬ 'ਚ ਖੇਤੀ ਆਧਾਰਿਤ ਸਨਅਤ ਚਾਹੀਦੀ ਆ ਜਿੱਥੇ ਲੋਕਾਂ ਨੂੰ ਜਿਹੜਾ ਹੈਗਾ ਰੁਜ਼ਗਾਰ ਮਿਲ ਸਕੇ। ਪੰਜਾਬ ਚਿੱਟਾ ਮੁਕਤ ਚਾਹੀਦਾ ਕਿ ਪੰਜਾਬ ਦੀ ਜਵਾਨੀ ਜਿਹੜੀ ਆ ਜਿਉਂਦੀ ਰਹਿ ਸਕੇ। ਪੰਜਾਬ 'ਚ ਰੁਜ਼ਗਾਰ ਚਾਹੀਦਾ ਹੈਗਾ। ਔਰ ਇਹਦੇ ਖਿਲਾਫ ਜਿਹੜੀਆਂ ਇਹ ਸਾਰੀਆਂ ਮੰਗਾਂ ਮਨਵਾਉਣ ਲਈ, ਇਹ ਸਾਰੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾ ਰਹੀਆਂ, ਇਹ ਮੰਗਾਂ ਨਾ ਮੰਨਣ ਦੀ ਜਿਹੜੀ ਨੀਤੀ ਹੈਗੀ ਆ, ਇਹਦੇ ਖਿਲਾਫ ਇਹ ਮੰਗਾਂ ਮਨਾਉਣ ਲਈ ਸਿਰਫ ਤੇ ਸਿਰਫ ਪੰਜਾਬ 'ਚ ਕਿਸਾਨ ਲਹਿਰ ਹੈਗੀ ਆ ਜਿਹੜੀ ਇਹ ਦਮ ਭਰਦੀ ਹੈਗੀ ਆ, ਤੇ ਉਹਨੂੰ ਇਹ ਕੁਚਲਣਾ ਚਾਹੁੰਦੇ ਆ, ਬਦਨਾਮ ਕਰਨਾ ਚਾਹੁੰਦੇ ਆ ਆਪਣੇ IT cell ਰਾਹੀਂ, ਕੂੜ ਪ੍ਰਚਾਰ ਰਾਹੀਂ ਕਿ ਸ਼ਾਇਦ ਇਹ ਆਰਥਿਕ ਵਿਕਾਸ ਇਹ ਰੋਕ ਰਹੇ ਆ। ਪੰਜਾਬ ਦੀ ਸਮਾਲ ਸਕੇਲ ਇੰਡਸਟਰੀ ਦਾ 25,000 ਤੋਂ ਵੱਧ ਜਿਹੜਾ ਯੂਨਿਟ ਸੀਗਾ ਉਹ 1991 ਦੀਆਂ ਇਹਨਾਂ ਦੀਆਂ ਨਿੱਜੀਕਰਨ ਦੀਆਂ ਨੀਤੀਆਂ ਦੇ ਕਰਕੇ ਜਿਹੜਾ ਹੈਗਾ ਬੰਦ ਹੋ ਗਿਆ। ਆ ਫਰੀਦਕੋਟ ਦੀ ਸ਼ੂਗਰ ਮਿਲ ਕਿਸਾਨਾਂ ਨੇ ਬੰਦ ਕੀਤੀ ਆ, ਜੀਰੇ ਦੀ ਸ਼ੂਗਰ ਮਿਲ ਕਿਸਾਨਾਂ ਨੇ ਬੰਦ ਕੀਤੀ ਆ, ਜਗਰਾਉਂ ਦੀ ਸ਼ੂਗਰ ਮਿਲ ਕਿਸਾਨਾਂ ਨੇ ਬੰਦ ਕੀਤੀ ਆ। ਪੰਜਾਬ ਦੀਆਂ ਜਿੰਨੀਆਂ ਸਹਿਕਾਰੀ ਖੰਡ ਮਿੱਲਾਂ ਸੀ ਵੱਡੀ ਪੱਧਰ ਤੇ ਜਿਹੜੀਆਂ ਨੇ ਬੰਦ ਹੋ ਗਈਆਂ। ਬਟਾਲੇ ਦੀ ਜਿਹੜੀ ਇੰਡਸਟਰੀ ਸੀ ਦਮ ਤੋੜ ਚੁੱਕੀ ਹੈਗੀ ਆ, ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਦਮ ਤੋੜ ਚੁੱਕੀ ਆ। ਕੀ ਇਹ ਇੰਡਸਟਰੀ ਪੰਜਾਬ ਦੇ ਕਿਸਾਨਾਂ ਨੇ ਬੰਦ ਕੀਤੀ ਹੈਗੀ ਆ? ਇਹਨਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਹੈਗੀਆਂ। ਇਸ ਕਰਕੇ ਆਪਣੀਆਂ ਮਾੜੀਆਂ ਨੀਤੀਆਂ ਦਾ ਸਾਰਾ ਨਜ਼ਲਾ ਕਿਸਾਨਾਂ ਦੇ ਸਿਰ ਜਿਹੜਾ ਹੈਗਾ ਇਹ ਕਿਸਾਨਾਂ ਤੇ ਝਾੜ ਰਹੇ ਹੈਗੇ ਆ। ਇਹ ਜਿੰਨਾ ਮਰਜ਼ੀ ਤੁਸੀਂ ਆਪਣੇ IT ਸੈੱਲਾਂ ਰਾਹੀਂ ਕੂੜ ਪ੍ਰਚਾਰ ਕਰ ਲਓ, ਪਰ ਜਿਹੜਾ ਹੈਗਾ ਉਹ ਹਨੇਰਾ ਜਿੰਨਾ ਮਰਜ਼ੀ ਗਾੜਾ ਹੋਵੇ, ਸੂਰਜ ਚੜ੍ਹ ਕੇ ਰਹਿੰਦਾ ਹੈਗਾ, ਦਿਨ ਚੜ੍ਹ ਕੇ ਰਹਿੰਦਾ ਹੈਗਾ। ਕਿਸੇ ਵੀ ਤਰ੍ਹਾਂ ਦਾ ਭੁਲੇਖਾ ਵਕਤੀ ਤੌਰ ਤੇ ਹੋ ਸਕਦਾ। ਇਹ ਭੁਲੇਖਾ ਪਹਿਲੀਆਂ ਸਰਕਾਰਾਂ ਨੇ ਵੀ ਖੜਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਸਰਕਾਰ ਇਹ ਤਾਂ ਉਸ ਤੋਂ ਵੀ ਜਿਹੜਾ ਹੈਗਾ ਸੀਗਾ ਉਹ ਕਿਤੇ ਅਗਾਂਹ ਲੰਘ ਗਿਆ। ਘਰ ਬੁਲਾ ਕੇ ਕਿਸੇ ਮੁੱਖ ਮੰਤਰੀ ਨੇ ਕਦੇ ਅਪਮਾਨ ਨਹੀਂ ਕੀਤਾ ਸੀਗਾ, ਜਿਹਨੂੰ ਕਹਿੰਦੇ ਆ ਕਿ ਭਗਵੰਤ ਮਾਨ ਚ ਪੰਜਾਬੀਆਂ ਵਾਲਾ ਇੱਕ ਵੀ ਗੁਣ ਨਹੀਂਗਾ। ਇਹਨੇ ਪੰਜਾਬੀਅਤ ਨੂੰ ਹੀ ਕਲੰਕਿਤ ਕਰਤਾ। ਪੰਜਾਬੀ ਤਾਂ ਘਰ ਆਏ ਮਹਿਮਾਨ ਨੂੰ ਰੱਬ ਸਮਝਦੇ ਆ, ਪਰ ਇਹਨੇ ਘਰ ਬੁਲਾ ਕੇ ਜਿਹੜਾ ਹੈਗਾ ਕਿਸਾਨ ਆਗੂਆਂ ਦੇ ਨਾਲ, ਬਜ਼ੁਰਗ ਕਿਸਾਨ ਆਗੂਆਂ ਦੇ ਨਾਲ ਬੇਇੱਜ਼ਤ ਕੀਤਾ। ਤੇ ਇਹਨੇ ਅੱਜ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਲੱਗਿਆ ਉਹਨਾਂ ਦੀ ਉਮਰ ਦਾ ਵੀ ਲਿਹਾਜ਼ ਨਹੀਂ ਕੀਤਾ। 80 ਸਾਲ ਦੇ ਕਿਸਾਨ ਆਗੂ ਵੀ ਸਾਡੇ ਚੱਕ ਜਿਹੜੇ ਆ ਉਹ ਥਾਣੇ 'ਚ ਲਿਜਾਏ ਜਾਂਦੇ ਆ। ਜਿਹੜਾ ਬੰਦਾ ਬਜ਼ੁਰਗਾਂ ਦਾ ਸਤਿਕਾਰ ਨਹੀਂ ਕਰਦਾ, ਜਿਹੜਾ ਬੰਦਾ ਘਰ ਆਏ ਬੰਦੇ ਨੂੰ ਘਰ ਬੁਲਾ ਕੇ ਅਪਮਾਨ ਕਰਦਾ ਹੈਗਾ, ਉਹ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀਆਂ ਕਦਰਾਂ ਕੀਮਤਾਂ ਤੋਂ ਕੋਹਾਂ ਦੂਰ ਆ। ਤੇ ਇਸ ਮਾਮਲੇ 'ਚ ਭਗਵੰਤ ਮਾਨ ਜਿਹੜਾ ਹੈਗਾ ਪੰਜਾਬੀਅਤ ਤੋਂ ਬਿਲਕੁਲ ਬੇਮੁਖ ਹੋ ਗਿਆ ਤੇ ਇਹਦੇ ਨਤੀਜੇ ਨੂੰ ਜਿਹੜੇ ਹੈਗੇ ਆ ਉਹ ਭੁਗਤਣੇ ਪੈਣਗੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਬਾਈ ਜੀ।
ਠੀਕ।